ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਜਿਮਨੀ ਚੋਣਾਂ ਦਾ ਅਖਾੜਾ ਪੂਰੀ ਤਰ੍ਹਾਂ ਭਖਿਆ ਹੋਇਆ ਹੈ। ਸਾਰੀਆਂ ਹੀ ਸਿਆਸੀ ਪਾਰਟੀਆਂ ਸਿਰਫ ਸ਼੍ਰੋਮਣੀ ਅਕਾਲੀ ਦਲ ਨੂੰ ਛੱਡ ਕੇ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਨੇ ਇਸ ਵਾਰ ਚੋਣ ਮੈਦਾਨ ਦੇ ਵਿੱਚ ਆਪਣੇ ਉਮੀਦਵਾਰ ਨਹੀਂ ਉਤਾਰੇ ਸੁਖਬੀਰ ਬਾਦਲ ਨੂੰ ਲੈ ਕੇ, ਕਿਉਂਕਿ ਸੁਖਬੀਰ ਬਾਦਲ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਪਰਮਿਸ਼ਨ ਜਾਂ ਕਹਿ ਸਕਦੇ ਹਾਂ ਆਗਿਆ ਨਹੀਂ ਮਿਲੀ ਕਿ ਤੁਸੀਂ ਆਪਣੇ ਉਮੀਦਵਾਰਾਂ ਦੇ ਚੋਣ ਉਮੀਦਵਾਰਾਂ ਦੇ ਹੱਕ ਵਿੱਚ ਚੋਣ ਪ੍ਰਚਾਰ ਕਰੋ। ਇੱਧਰ ਗੱਲ ਕਰਦੇ ਹਾਂ ਹਲਕਾ Barnala ਦੀ। ਤਾਜ਼ਾ ਸਰਵੇ ਆਇਆ ਹੈ ਹਲਕਾ Barnala ਤੋਂ। ਹਲਕਾ ਬਰਨਾਲੇ ਦੇ ਇਸ ਤਾਜ਼ਾ ਸਰਵੇ ਨੇ ਖਾਸ ਕਰਕੇ ਆਮ ਆਦਮੀ ਪਾਰਟੀ, ਭਾਰਤੀ ਜਨਤਾ ਪਾਰਟੀ ਨੂੰ ਭਾਜੜਾਂ ਪਾ ਦਿੱਤੀਆਂ ਨੇ। ਇੱਕ ਪਾਸੇ ਹਰਿੰਦਰ ਧਾਲੀਵਾਲ, ਜੋ ਆਮ ਆਦਮੀ ਪਾਰਟੀ ਵੱਲੋਂ ਚੋਣ ਮੈਦਾਨ ਦੇ ਵਿੱਚ ਉਮੀਦਵਾਰ ਉਤਾਰੇ ਗਏ, ਇੱਕ ਪਾਸੇ ਉਹ ਮਾਸੀ ਦੇ ਮੁੰਡੇ ਵੀ ਨੇ ਨਵੇਂ ਬਣੇ ਸਾਂਸਦ ਮੀਤ ਹੇਅਰ ਦੇ। ਮੀਤ ਹੇਅਰ ਦੋ ਵਾਰ ਇੱਥੋਂ ਵਿਧਾਇਕ ਰਹਿ ਚੁੱਕੇ ਨੇ, ਮੰਤਰੀ ਵੀ ਰਹਿ ਚੁੱਕੇ ਨੇ ਆਮ ਆਦਮੀ ਪਾਰਟੀ ਤੋਂ। ਦੋ ਹਜ਼ਾਰ ਚੌਵੀ ਦੀਆਂ ਅੱਜ ਤੋਂ ਚਾਰ ਮਹੀਨੇ ਜਿਹੜੀਆਂ ਲੋਕ ਸਭਾ ਦੀਆਂ ਚੋਣਾਂ ਹੋਈਆਂ ਨੇ, ਉਹ ਸਾਂਸਦ ਬਣੇ ਨੇ ਹਲਕਾ ਸੰਗਰੂਰ ਤੋਂ। ਦਲਵੀਰ ਗੋਲਡੀ ਗੁੱਸੇ ਨਾਲ ਘਰ ਦੇ ਵਿੱਚ ਬੈਠੇ ਹੋਏ ਨੇ, ਕਿਉਂਕਿ ਦਲਵੀਰ ਗੋਲਡੀ ਨੂੰ ਟਿਕਟ ਨਹੀਂ ਮਿਲੀ। ਦਲਵੀਰ ਗੋਲਡੀ ਕਿਸੇ ਵੀ ਪਾਰਟੀ ਲਈ ਇਹਨਾਂ ਜਿਮਨੀ ਚੋਣਾਂ ਦੇ ਵਿੱਚ ਵੋਟ ਨਹੀਂ ਮੰਗ ਰਹੇ। ਕੱਲ੍ਹ ਉਹਨਾਂ ਨੇ ਸ਼ਮੂਲੀਅਤ ਕੀਤੀ ਸੀ ਗਿੱਦੜਬਾਹਾ ਦੇ ਵਿੱਚ, ਉਹਨਾਂ ਨੇ ਡਿੰਪੀ ਢਿੱਲੋਂ ਦੇ ਹੱਕ ਵਿੱਚ ਵੋਟਾਂ ਮੰਗੀਆਂ। ਇੱਧਰ ਗੁਰਦੀਪ ਬਾਠ ਨੇ ਵੀ ਭਾਜੜਾਂ ਪਾਈਆਂ ਹੋਈਆਂ ਨੇ, ਕਿਉਂਕਿ ਗੁਰਦੀਪ ਬਾਠ ਨੇ ਜਿਹੜੇ ਪੰਜਾਹ ਪਿੰਡਾਂ ਤੋਂ ਸਹੁੰ ਚੁਕਵਾਈ ਹੈ, ਪੰਜਾਹ ਪਿੰਡਾਂ ਦੇ ਲੋਕਾਂ ਨੇ ਭਰੋਸਾ ਦਿੱਤਾ ਹੈ ਕਿ ਸਾਡੀ ਵੋਟ, ਸਪੋਰਟ ਤੇ ਨੋਟ ਤੁਹਾਨੂੰ ਜਾਣਗੇ। ਇਸ ਗੱਲ ਉੱਤੇ ਗੁਰਦੀਪ ਬਾਠ ਆਪਣੀ ਜਿੱਤ ਉੱਤੇ ਮੋਹਰ ਲਗਾ ਕੇ ਬੈਠੇ ਹੋਏ ਨੇ। ਜੇ ਗੱਲ ਕਰੀਏ ਭਾਰਤੀ ਜਨਤਾ ਪਾਰਟੀ ਦੀ, ਭਾਰਤੀ ਜਨਤਾ ਪਾਰਟੀ ਜਿਹੜੀ ਹੈ ਉਹ ਚੋਣ ਮੈਦਾਨ ਦੇ ਵਿੱਚੋਂ ਬਾਹਰ ਹੋ ਚੁੱਕੀ ਹੈ, ਜਿਸ ਤਰ੍ਹਾਂ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਹੋਇਆ ਸੀ। ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਇੱਕ ਵੀ ਸੀਟ ਨਹੀਂ ਮਿਲੀ, ਇਸੇ ਤਰ੍ਹਾਂ ਹੁਣ ਹੋਵੇਗਾ ਜਿਮਨੀ ਚੋਣਾਂ ਦੇ ਵਿੱਚ, ਕਿਉਂਕਿ ਆਮ ਆਦਮੀ ਪਾਰਟੀ ਦੇ ਨਾਲ ਸੌਰੀ ਭਾਰਤੀ ਜਨਤਾ ਪਾਰਟੀ ਦੇ ਨਾਲ ਨਾਲ ਆਮ ਆਦਮੀ ਪਾਰਟੀ ਦਾ ਵੀ ਵਿਰੋਧ ਹੋ ਰਿਹਾ ਹੈ। ਕਿਹਨਾਂ ਵੱਲੋਂ ਹੋ ਰਿਹਾ ਹੈ? ਕਿਸਾਨ ਅਤੇ ਕਿਸਾਨ ਜਥੇਬੰਦੀਆਂ ਵੱਲੋਂ। ਕਿਸਾਨਾਂ ਵੱਲੋਂ ਇਹ ਮਤਾ ਪਾਇਆ ਗਿਆ ਹੈ, ਭਾਰਤੀ ਜਨਤਾ ਪਾਰਟੀ ਅਤੇ ਸੱਤਾਧਾਰੀ ਆਮ ਆਦਮੀ ਪਾਰਟੀ ਦਾ ਡਟ ਕੇ ਵਿਰੋਧ ਕਰੋ, ਵੋਟਾਂ ਨਾ ਪਾਓ। ਯਾਨੀ ਕਿ ਵੋਟਾਂ ਹੁਣ ਕਿਹਨੂੰ ਜਾਣਗੀਆਂ? congress ਪਾਰਟੀ ਨੂੰ, ਆਮ ਆਦਮੀ ਪਾਰਟੀ ਨੂੰ ਜਾਂ ਜਿਹੜੇ ਗੁਰਦੀਪ ਸਿੰਘ ਬਾਠ ਨੇ। ਸੂਤਰਾਂ ਦੇ ਹਵਾਲੇ ਤੋਂ ਬੜੀ ਵੱਡੀ ਖਬਰ ਆ ਰਹੀ ਹੈ ਕਿ ਸਾਰਾ ਪਾਸਾ ਹੀ ਪਲਟ ਗਿਆ ਹੈ। ਇੱਕ ਪਾਸੇ ਗੁਰਦੀਪ ਸਿੰਘ ਬਾਠ ਤੇ ਦੂਸਰੇ ਪਾਸੇ ਜਿਹੜੇ ਨੇ ਹਰਿੰਦਰ ਧਾਲੀਵਾਲ ਤੇ ਤੀਜੇ ਪਾਸੇ ਨੇ congress ਦੇ ਮੌਜੂਦਾ ਉਮੀਦ ਕੁਲਦੀਪ ਸਿੰਘ ਕਾਲਾ, ਜਿਹੜੇ ਕਾਲਾ ਢਿੱਲੋਂ ਦੇ ਨਾਮ ਨਾਲ ਜਾਣੇ ਜਾਂਦੇ ਨੇ।
ਜੇ ਗੱਲ ਕਰੀਏ ਭਾਰਤੀ ਜਨਤਾ ਪਾਰਟੀ ਦੀ, ਮਨਪ੍ਰੀਤ ਬਾਦਲ ਤੋਂ ਇਲਾਵਾ ਹੋਰ ਕਿਸੇ ਦਾ ਨਾਮ ਹੀ ਨਹੀਂ ਲੈ ਰਹੇ, ਕਿਉਂਕਿ ਦਬਦਬੇ ਘਟੇ ਹੋਏ ਨੇ ਕਾਲੇ ਕਾਨੂੰਨ ਜਿਹੜੇ ਪਾਸ ਕੀਤੇ ਨੇ ਮੋਦੀ ਸਰਕਾਰ ਵੱਲੋਂ। ਦੱਸ ਦਈਏ ਕਿ ਗੁਰਦੀਪ ਬਾਠ ਦੀ ਜੇਕਰ ਵੋਟ ਸ਼੍ਰੋਮਣੀ ਅਕਾਲੀ ਦਲ ਦੀ ਪੈਂਦੀ ਹੈ ਤਾਂ ਗੁਰਦੀਪ ਬਾਠ ਦੀ ਜਿੱਤ ਜਿਹੜੀ ਹੈ ਪੱਕੀ ਹੈ। ਮਲਕੀਤ ਕੀਤੂ ਨੇ ਅੱਜ ਜਿਹੜੀ ਹੈ ਇੱਕ ਮੀਟਿੰਗ ਕੀਤੀ ਹੈ। ਮੀਟਿੰਗ ਦੇ ਵਿੱਚ ਮਤਾ ਪਾਸ ਕਰਾਇਆ ਹੈ ਕੀਤਾ ਗਿਆ ਹੈ ਕਿ ਤੁਸੀਂ ਗੁਰਦੀਪ ਬਾਠ ਦੀ, ਜੇਕਰ ਆਮ ਆਦਮੀ ਪਾਰਟੀ ਦੀ ਗੱਲ ਕਰਦੇ ਨੇ, ਆਮ ਆਦਮੀ ਪਾਰਟੀ ਦੇ ਮੌਜੂਦਾ ਮੁੱਖ ਮੰਤਰੀ ਭਗਵੰਤ ਮਾਨ ਹਮੇਸ਼ਾ ਹੀ ਤੰਜ ਕੱਸਦੇ ਰਹਿੰਦੇ ਨੇ ਸੁਖਬੀਰ ਬਾਦਲ ਤੇ ਵੀ ਚਾਂਦੀ ਦਾ ਕਦੇ ਸੋਨੇ ਦਾ ਚਮਚਾ ਲੈ ਕੇ ਜੰਮੇ ਨੇ, ਲੇਕਿਨ ਜੇਕਰ ਗੱਲਾਂ ਤੋਂ ਬਾਜ ਨਹੀਂ ਆਉਂਦੇ ਫਿਰ ਆਮ ਆਦਮੀ ਪਾਰਟੀ ਸਪੋਰਟ ਨਹੀਂ ਤਾਂ ਗੁਰਦੀਪ ਬਾਠ ਦੀ ਸਪੋਰਟ ਕੀਤੀ ਜਾਵੇਗੀ ਹਲਕਾ ਗਰਨਾਲਾ ਹਲਕਾ Barnala ਤੋਂ। ਜੇ ਹਲਕਾ Barnala ਤੋਂ ਗੁਰਦੀਪ ਬਾਠ ਦੀ ਸਪੋਰਟ ਕੀਤੀ ਗਈ, ਉਧਰ ਹਰਿੰਦਰ ਧਾਲੀਵਾਲ ਹਾਰਨਗੇ, ਇੱਧਰ ਕੁਲਦੀਪ ਸਿੰਘ ਕਾਲਾ ਢਿੱਲੋਂ ਹਾਰਨ ਹਾਰਨਗੇ। ਯਾਨੀ ਕਿ ਮੁਕਾਬਲਾ ਸਭ ਤੋਂ ਪਹਿਲੇ ਨੰਬਰ ਤੇ ਨੇ ਜਿਹੜੇ ਕੁਲਦੀਪ ਸਿੰਘ ਢਿੱਲੋਂ, ਜਿਹੜੇ ਕਾਲਾ ਢਿੱਲੋਂ ਦੇ ਨਾਲ ਨਾਲ ਜਾਂਦੇ ਜਾਣੇ ਜਾਂਦੇ ਨੇ congress ਪਾਰਟੀ ਵੱਲੋਂ। ਉਸ ਤੋਂ ਬਾਅਦ ਨੇ ਹਰਿੰਦਰ ਸਿੰਘ ਧਾਲੀਵਾਲ, ਚਲੋ ਸੱਤਾਧਾਰੀ ਸਰਕਾਰ ਹੈ, ਨਵੇਂ ਬਣੇ ਸਾਂਸਦ ਮੀਤ ਹੇਅਰ ਦੇ ਹੱਕ ਵਿੱਚ ਵੀ ਵੋਟਾਂ ਪੈਣਗੀਆਂ। ਤੀਸਰੇ ਨੰਬਰ ਤੇ ਗੁਰਦੀਪ ਬਾਠ ਨੇ। ਲੇਕਿਨ ਮੁਕਾਬਲਾ ਜਿਹੜਾ ਹੈ ਉਹ ਦੱਸਿਆ ਜਾ ਰਿਹਾ ਹੈ ਕੁਲਦੀਪ ਸਿੰਘ ਕਾਲਾ ਢਿੱਲੋਂ ਅਤੇ ਗੁਰਦੀਪ ਬਾਠ ਦੇ ਵਿਚਕਾਰ ਦੱਸਿਆ ਜਾ ਰਿਹਾ ਹੈ। ਇੱਕ ਪਾਸੇ ਜਿਹੜੇ ਆਮ ਆਦਮੀ ਪਾਰਟੀ ਦੇ ਹਰਿੰਦਰ ਧਾਲੀਵਾਲ ਨੇ, ਉਹ ਚੋਣ ਮੈਦਾਨ ਦੇ ਵਿੱਚੋਂ, ਗੇਮ ਵਿੱਚੋਂ ਬਾਹਰ ਦਿਖਦੇ ਨਜ਼ਰ ਆ ਰਹੇ ਨੇ, ਕਿਉਂਕਿ ਕਿਸਾਨਾਂ ਦਾ ਡਟ ਕੇ ਹਲਕਾ Barnala ਦੇ ਵਿੱਚ ਵਿਰੋਧ ਕੀਤਾ ਜਾ ਰਿਹਾ ਹੈ। ਇਸ ਲਈ ਮੀਤ ਹੇਅਰ, ਮੌਜੂਦਾ ਮੁੱਖ ਮੰਤਰੀ ਭਗਵੰਤ ਮਾਨ ਅਤੇ ਹਰਿੰਦਰ ਧਾਲੀਵਾਲ ਨੂੰ ਭਾਜੜਾਂ ਪਈਆਂ ਹੋਈਆਂ ਨੇ ਕਿ ਸ਼੍ਰੋਮਣੀ ਅਕਾਲੀ ਦਲ ਦੀਆਂ ਲੇਲੜੀਆਂ ਕੱਢ ਕੇ ਮਨਾ ਕੇ ਉਹਨਾਂ ਦੀਆਂ ਵੋਟਾਂ ਆਪਣੇ ਵੱਲ ਪਵਾਈਆਂ ਜਾਵਣ। ਲੇਕਿਨ ਗੁਰਦੀਪ ਬਾਠ ਨੂੰ ਵੀ ਹਾਂ ਹੋ ਚੁੱਕੀ ਹੈ ਸ਼੍ਰੋਮਣੀ ਅਕਾਲੀ ਦਲ ਵੱਲੋਂ ਹਲਕਾ Barnala ਤੋਂ। ਧੰਨਵਾਦ।